ਅਮਰੂਦ ਦੇ ਕਾਫੀ ਸਾਰੇ ਬੂਟੇ ਆਪਣੇ ਕੋਲ ਲੱਗੇ ਹੋਏ ਆ ਤੇ ਕਾਫੀ ਸਾਰਾ ਫਲ ਜਿਹੜਾ ਖਰਾਬ ਕਰਦੇ ਨੇ ਤੋਤੇ। ਤੋਤਿਆਂ ਦੁਆਰਾ ਜਿਹੜਾ ਫਲ ਖਰਾਬ ਕੀਤਾ ਜਾਂਦਾ ਤੇ ਇਹਦੇ ਬਾਰੇ ਸਵਾਲ ਵੀ ਕਾਫੀ ਆਉਂਦੇ ਨੇ ਕਿ ਜਿਹੜਾ ਇਹਦਾ ਆਪਾਂ ਹੱਲ ਕਿਵੇਂ ਕਰੀਏ। ਤੁਸੀਂ ਦੇਖ ਸਕਦੇ ਹੋ ਜਿਵੇਂ ਕੁਤਰ ਕੁਤਰ ਕੇ ਨੀਚੇ ਸਿੱਟਤਾ। ਤੇ ਜਿਹੜਾ ਤੋਤਿਆਂ ਦੇ ਦੋ ਤਿੰਨ ਹੱਲ ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੁਆਰਾ ਦਿੱਤੇ ਗਏ ਨੇ। ਇੱਕ ਤਾਂ ਉਹਨਾਂ ਵੱਲੋਂ ਰਿਕਾਰਡਡ CD ਦਿੱਤੀ ਜਾਂਦੀ ਹੈ, ਜਿਹੜੀ ਕਿ ਲਾਊਡ ਸਪੀਕਰ ਦੇ ਵਿੱਚ ਬਾਗਾਂ ਦੇ ਵਿੱਚ ਵਜਾਈ ਜਾਂਦੀ ਹੈ, ਜਿਹਦੇ ਤੇ ਖਤਰੇ ਵਾਲੀਆਂ ਆਵਾਜ਼ਾਂ ਹੁੰਦੀਆਂ ਨੇਗੀਆਂ। ਉਹ ਤੁਹਾਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਾ ਕੇ ਮਿਲ ਜੂਗੀ। ਤੇ ਉਸੇ ਦੇ ਸੰਬੰਧ 'ਚ ਹੁਣ ਜਿਹੜੀ ਕੁਛ ਕੁ ਇੱਦਾਂ ਦੀਆਂ ਜਿਹੜੀਆਂ ਆਡੀਓ ਹੈਗੀਆਂ ਨੇ, ਤੁਸੀਂ ਡਾਊਨਲੋਡ ਕਰਕੇ ਚਲਾ ਸਕਦੇ ਹੋ, ਜਾਂ ਫਿਰ ਜਿਹੜਾ ਸਵੇਰ ਵੇਲੇ ਨਿਗਰਾਨੀ ਰੱਖਣੀ ਤੇ ਪਟਾਕੇ ਪਾਉਣੇ, ਜਿਹੜਾ ਇਸ ਚੀਜ਼ ਤੋਂ ਥੋੜ੍ਹੀ ਬਹੁਤੀ ਰਾਹਤ ਦਵਾ ਦਿੰਦਾ ਗਾ। ਇਸ ਤੋਂ ਇਲਾਵਾ ਕੁਛ ਕੁ ਵੀਰ ਜਿਨ੍ਹਾਂ ਦਾ ਥੋੜ੍ਹੇ ਏਰੀਏ ਦੇ ਵਿੱਚ ਬਾਗ ਨੇ, ਉਹਨਾਂ ਦੁਆਰਾ ਜਿਹੜੀ ਬਾਂਸ ਦੇ ਲੰਬੇ ਟੰਬੇ ਗੱਡ ਕੇ ਉਹਨਾਂ ਦੇ ਉੱਪਰ ਜਾਲ ਪਾ ਕੇ ਵੀ ਇਹਦੀ ਜਿਹੜਾ ਰੋਕਥਾਮ ਕਰਨ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਧੰਨਵਾਦ ਜੀ।